ਸਵਾਗਤ ਹੈ ਜੀ ਹੁਸ਼ਿਆਰਪੁਰ ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਚੇਤਨ ਕਸ਼ਯਪ ਦਾ ਇੱਕ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ। ਹੁਸ਼ਿਆਰਪੁਰ ਦੇ ਟਾਂਡਾ ਚੌਕ ਨਜ਼ਦੀਕ ਹੁਣੇ-ਹੁਣੇ ਵੱਡੀ ਵਾਰਦਾਤ ਵਾਪਰੀ ਹੈ। ਹੁਸ਼ਿਆਰਪੁਰ ਦੇ ਵਿੱਚ ਗੋਲੀਆਂ ਚੱਲੀਆਂ ਨੇ ਤੇ ਦੱਸਿਆ ਜਾ ਰਿਹਾ ਕਿ ਤਿੰਨ ਦੇ ਕਰੀਬ ਜਿਹੜੇ ਉਹ ਰਾਉਂਡ ਫਾਇਰ ਹੋਏ ਨੇ। ਤਾਂ ਤਸਵੀਰਾਂ ਅਸੀਂ ਤੁਹਾਡੇ ਤੋਂ ਇਹ ਮੌਕੇ ਦੀਆਂ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇੱਕ ਇਹ ਵਰਕਸ਼ਾਪ ਜਿਹੜੀ ਦੱਸੀ ਜਾ ਰਹੀ ਹੈ ਜਿੱਥੇ ਗੱਡੀਆਂ ਨੂੰ ਧੋਣ ਦਾ ਕੰਮ ਕੀਤਾ ਜਾਂਦਾ, ਤਾਂ ਉਸ ਥਾਂ ਤੇ ਗੋਲੀਆਂ ਜਿਹੜੀਆਂ ਉਹ ਚੱਲੀਆਂ ਨੇ। ਤਾਂ ਲਾਈਵ ਤਸਵੀਰਾਂ ਅਸੀਂ ਅਦਾਰਾ ਹੁਸ਼ਿਆਰਪੁਰ ਨਿਊਜ਼ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹ ਮੌਕੇ ਤੇ ਪਹੁੰਚ ਚੁੱਕਿਆ ਹੈ। ਤਾਂ ਥਾਣਾ ਮਾਡਲ ਟਾਊਨ ਦੀ ਪੁਲਿਸ ਜਿਹੜੀ ਮੌਕੇ ਤੇ ਪਹੁੰਚੀ ਨੇ ਪਹੁੰਚੀ ਹੋਈ ਹੈ। ਤੇ ਥਾਣਾ ਮਾਡਲ ਟਾਊਨ ਦੇ ਐਸਐਚਓ ਗੁਰਸਾਹਿਬ ਸਿੰਘ ਜਿਹੜੇ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਹੋਏ ਨੇ। ਤੇ ਦੱਸਿਆ ਜਾ ਰਿਹਾ ਕਿ ਤਿੰਨ ਦੇ ਕਰੀਬ ਜਿਹੜੇ ਫਾਇਰ ਰਾਉਂਡ ਹੈ ਉਹ ਫਾਇਰ ਹੋਏ ਨੇ। ਹਾਲਾਂਕਿ ਕੀ ਕੁਝ ਕਾਰਨ ਰਿਹਾ ਇਸ ਬਾਬਤ ਅਸੀਂ ਗੱਲਬਾਤ ਵੀ ਕਰਾਂਗੇ, ਕੀ ਕਾਰਨ ਰਿਹਾ ਹੋਵੇਗਾ ਇਹ ਗੋਲੀਆਂ ਚੱਲਣ ਦਾ। ਪਰੰਤੂ ਵੱਡੀ ਖਬਰ ਹੈ ਜਿਹੜੀ ਅਸੀਂ ਇਸ ਵਕਤ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜੀਆਂ ਉਹ ਇਹ ਗੋਲੀਆਂ ਚੱਲੀਆਂ ਨੇ ਤੇ ਇੱਕ ਗੋਲੀ ਦਾ ਨਿਸ਼ਾਨ ਹੈ ਜਿਹੜਾ ਉਹ ਵੀ ਅਸੀਂ ਤੁਹਾਡੇ ਨਾਲ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਇੱਕ ਗੋਲੀ ਇਹ ਲੱਗੀ ਹੋਈ ਦਿਖਾਈ ਦੇ ਰਹੀ ਹੈ ਤੇ ਇਸ ਤੋਂ ਇਲਾਵਾ ਤਿੰਨ ਹੋਰ ਗੋਲੀਆਂ ਜਿਹੜੀਆਂ ਚੱਲੀਆਂ ਨੇ। ਤਾਂ ਹੋਰ ਦੱਸਿਆ ਜਾ ਰਿਹਾ ਕਿ ਮਾਰੂ ਹਥਿਆਰ ਆ ਜਿਹੜੇ ਉਹਨਾਂ ਦੇ ਕੋਲ ਹੁੰਦੇ ਨੇ ਤੇ ਇਸ ਥਾਂ ਤੇ ਜਿਹੜੀਆਂ ਗੋਲੀਆਂ ਚੱਲੀਆਂ ਨੇ, ਇੱਥੇ ਜਿਹੜਾ ਮੋਟਰਸਾਈਕਲਾਂ ਨੂੰ ਗੱਡੀਆਂ ਦੀ ਜਿਹੜਾ ਧੁਲਾਈ ਦਾ ਕੰਮ ਕੀਤਾ ਜਾਂਦਾ ਹੈ, ਵਰਕ ਸਟੇਸ਼ਨ ਹੈ ਇੱਕ। ਤਾਂ ਇਸ ਥਾਂ ਤੇ ਜਿਹੜੀਆਂ ਗੋਲੀਆਂ ਚੱਲੀਆਂ ਨੇ ਹੁਸ਼ਿਆਰਪੁਰ ਤੋਂ ਕਿਸ ਥਾਂ ਤੇ ਚੱਲੀਆਂ ਨੇ, ਲੱਗੀਆਂ ਨੇ, ਹੋਰ ਕਿੱਥੇ ਦਿਖਾ ਦਿਓ। ਅੱਛਾ, ਇੱਕ ਉਹ ਗੋਲੀ ਦੱਸਿਆ ਜਾ ਰਿਹਾ ਕਿ ਕੁੱਲ ਤਿੰਨ ਰਾਉਂਡ ਆ ਜਿਹੜੇ ਉਹ ਫਾਇਰ ਹੋਏ ਨੇ, ਤਾਂ ਇੱਕ ਗੋਲੀ ਇਹ ਲੱਗੀ ਹੈ ਤੇ ਇੱਕ ਬਾਹਰ ਲੱਗੀ ਹੈ ਤੇ ਇੱਕ ਗੋਲੀ ਜਿਹੜੀ ਉਹ ਹੋਰ ਹੈ ਤੇ ਦੱਸਿਆ ਜਾ ਰਿਹਾ ਚੱਲੀ ਹੋਈ ਦਿਖਾਈ। ਇਹ ਜਾਣਕਾਰੀ ਮੁਤਾਬਕ ਕਿ ਤਿੰਨ ਗੋਲੀਆਂ ਜਿਹੜੀਆਂ ਉਹ ਇੱਥੇ ਟੋਟਲ ਇਸ ਥਾਂ ਤੇ ਜਿਹੜੀਆਂ ਉਹ ਚੱਲੀਆਂ ਨੇ। ਤਾਂ ਜਾਣਕਾਰੀ ਵੀ ਅਸੀਂ ਹਾਸਲ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਹਾਂ। ਜਿਹੜੇ ਤੇ ਇੱਥੇ ਐਮਸੀ ਨੇ ਨਵਾਬ, ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਨਵਾਬ ਜੀ, ਕੀ ਗੱਲਬਾਤ ਹੋਈ ਸੀਗੀ ਜੀ? ਥੋੜਾ ਉੱਚੀ ਬੋਲਿਓ ਜੀ।
ਸਰ, ਥੋੜੀ ਦੇਰ ਪਹਿਲਾਂ ਹੀ ਸਾਨੂੰ ਪਤਾ ਲੱਗਾ ਕਿ ਇੱਥੇ ਬਾਹਰ ਗੋਲੀ ਚੱਲੀ ਆ।
ਜੀ।
ਮੈਂ ਆ ਕੇ ਮੈਂ ਇੱਥੋਂ ਲੰਘ ਰਿਹਾ ਸੀ, ਮੈਨੂੰ ਪਿੱਛੋਂ ਕਾਲ ਆਈ ਇੱਥੋਂ ਦੀ ਮਹੱਲੇ ਚੋਂ ਕਿ ਇੱਥੇ ਗੋਲੀਆਂ ਚੱਲੀਆਂ।
ਜੀ।
ਮੈਂ ਆ ਕੇ ਪਤਾ ਕੀਤਾ ਤਾਂ ਇੱਥੋਂ ਇਹ ਪਤਾ ਲੱਗਾ ਕਿ ਦਸ ਬਾਰਾਂ ਮੁੰਡੇ ਆਏ ਆ ਆ ਕੇ ਇੱਥੇ ਗਾਲੀ ਗਲੋਚ ਹੋਏ ਤੇ ਗੋ- ਗੋਲੀਆਂ ਚਲਾਉਣ ਲੱਗ ਗਏ।
ਜੀ। ਕਿੰਨੀਆਂ ਗੋਲੀਆਂ ਚਲਾਈਆਂ ਜੀ ਟੋਟਲ?
ਤਿੰਨ ਤੋਂ ਚਾਰ ਗੋਲੀਆਂ ਦੱਸਦੇ।
ਤਿੰਨ ਤੋਂ ਕਿਸੇ ਦੇ ਲੱਗੀ ਤਾਂ ਨਹੀਂ ਜੀ?
ਨਹੀਂ, ਜੇ ਬਚਾਅ ਹੋ ਗਿਆ। ਦੋ ਤਾਂ ਖੋਲ ਮਿਲ ਗਿਆ। ਦੋ ਤਿੰਨ ਕੋਲ ਤਾਂ ਐਸਐਸਓ ਸਾਹਿਬ ਨੇ
ਜੀ ਜੀ ਜਦੋਂ ਉਹ ਖੋਲ ਮਿਲ ਗਿਆ, ਠੀਕ ਹੈ। ਤੇ ਹੋਰ ਵੀ ਮਾਰੂ ਹਥਿਆਰ ਸੀਗੇ ਉਹਨਾਂ ਦੇ ਕੋਲ ਜੀ?
ਕਹਿੰਦੇ ਕਿ ਦੋ ਰਿਵਾਲਵਰ ਸੀਗੇ ਉਹਨਾਂ ਕੋਲ, ਜੋ ਦੱਸਣ ਜਾ ਰਿਹਾ।
ਅੱਛਾ ਜੀ, ਕਿਹੜੀ ਥਾਂ ਤੇ ਆਪਾਂ ਖੜੇ ਇਸ ਵਕਤ ਸੁਰਮੂ ਹੈ ਜੀ?
ਇਹ S S Nagar old Tanda road, S S Nagar old Tanda road Sahibzada Ajit Singh. ਉਹ ਐਕਟਿਵਾ ਵੀ ਉਹਨਾਂ ਦੀ ਖੜੇ, ਉਹਨਾਂ ਨੰਬਰ ਵੀ ਲਓ।
ਅੱਛਾ, ਇਹ ਅੱਛਾ ਹਮਲਾਵਰਾਂ ਦੀ ਹੈ ਜੀ ਇਹ, ਤੇ ਇਹ ਕਿਹਨਾਂ ਨੇ ਕਾਬੂ ਕੀਤੀ ਫਿਰ?
ਇਹ ਆਮ ਆਮ ਸਿੱਟ ਕੇ ਇੱਥੇ ਮਹੱਲੇ ਵਾਲੇ ਵਿੱਚ ਪੈ ਗਏ ਨਾ ਬੰਦੇ।
ਅੱਛਾ ਜੀ, ਤੇ ਟੋਟਲ ਕਿੰਨੇ ਬੰਦੇ ਸੀਗੇ ਜੀ?
ਦਸ ਤੋਂ ਬਾਰਾਂ ਦੱਸਦੇ ਆ, ਕਿਉਂਕਿ ਭਾਜੀ ਇੱਥੇ ਸਕੂਲ ਤੋਂ ਛੁੱਟੀ ਹੋਈ ਆ।
ਅੱਛਾ ਜੀ,
ਠੀਕ ਆ ਜੀ, ਇੱਥੇ ਬੱਚੇ ਲੈਣ ਲਈ ਬੰਦੇ ਖੜੇ ਆ।
ਮਤਲਬ ਕਿ ਬਚਾ ਰਿਹਾ, ਕਿਸੇ ਤੇ ਲੱਗੀ ਨਹੀਂ ਜੀ?
ਹਾਂ, ਬਚਾਅ ਹੋ ਗਿਆ, ਸਾਹਮਣੇ ਗੋਲੀਆਂ ਮਾਰ ਕੇ ਤਾਂ
ਕੋਈ ਕਾਰਨ ਪਤਾ ਲੱਗਿਆ ਕੌਣ ਸੀ ਮੁੰਡੇ, ਕਿੱਥੋਂ ਦੇ ਸੀ ਜੀ? ਕੁਝ ਨਹੀਂ ਪਤਾ ਲੱਗਿਆ ਜੀ।
ਇਹ ਨਹੀਂ ਪਤਾ ਲੱਗਿਆ ਜੀ ਹਲੇ, ਹੁਣ ਸਿੱਧੀ ਗੱਲ ਦਾ ਕੀ ਪਤਾ ਲੱਗਣਾ। ਆਹ ਮੁੰਡਾ ਜਿੰਨ ਨਾਲ ਉਹ ਹੋਇਆ ਵਾਰਦਾਤ ਹੋਈ ਆ।
ਠੀਕ ਹੈ ਜੀ। ਅੱਛਾ, ਇਹ ਮੁੰਡਾ ਜਿਹਦੇ ਨਾਲ ਇਹ ਵਾਰਦਾਤ ਹੋਈ ਹੈ।
ਹੋਰ ਕੋ- ਹੋਰ ਕੋਈ ਨਾ ਤੇ ਪੁਲਿਸ ਨੂੰ ਇਤਲਾਹ ਦੇਤੀ ਆ?
ਕਿੰਨੇ ਜਾਣੇ ਸੀਗੇ ਬਾਈ? ਤੁਹਾਡੇ ਤੇ ਚਲਾਈਆਂ ਗੋਲੀਆਂ ਇਹਨਾਂ ਨੇ? ਕਿਉਂਕਿ ਪਹਿਲਾਂ ਲੜਾਈ ਝਗੜਾ ਰੰਜਿਸ਼ ਹੈ?
ਸਾਰਿਆਂ ਨੇ ਚਲਾਈਆਂ ਭਾਈ, ਤੇ ਏਦਾਂ ਗੱਲ ਕਰਦੇ ਸੀ ਆਪਾਂ, ਚਲਾਈਆਂ ਤਾਂ ਮੇਤੇ ਸੀ ਇਦਾਂ।
ਅੱਛਾ ਜੀ, ਕਿੱਥੋਂ ਦੇ ਰਹਿਣ ਵਾਲੇ ਆਪਾਂ?
ਆਪਾਂ ਇੱਥੇ ਟਾਂਡਾ ਚੌਂਕ ਨੀਲਕੰਠ ਮਹੱਲਾ।
ਕੀ ਕੀ ਨਾਮ ਤੁਹਾਡਾ ਭਾਜੀ?
ਅਜੇ।
ਅਜੇ ਤਾਂ ਕੋਈ ਪਰ ਰੰਜਿਸ਼ ਰੰਜਿਸ਼ ਹੈ ਉਹਨਾਂ ਦੇ ਨਾਲ ਕਿ ਲੱਗਿਆ ਪਤਾ ਕਿਹੜੇ ਮੁੰਡੇ ਆ ਜੀ?
ਹਾਂਜੀ, ਲੱਗ ਗਿਆ ਪਤਾ।
ਕੌਣ ਹੈ ਜੀ?
ਹੈਪਾ ਹੈਪਾ ਡਿਵੀਡੇ ਹਰਿਆਣੇ ਦਾ।
ਕਹਿਣ ਜੀ? ਠੀਕ ਹੈ ਜੀ, ਕਿੰਨੇ ਜਾਣੇ ਸੀਗੇ ਉਹਦੇ ਨਾਲ?
ਉਹ ਸੀਗੇ ਦਸ ਬਾਰਾਂ ਜਣੇ।
ਤੇ ਲੱਗੀ ਤਾਂ ਨਹੀਂ, ਬਚਾ ਰਿਹਾ ਜੀ?
ਬਚਾ ਰਿਹਾ ਜੀ।
ਕਿ ਹੋਰ ਵੀ ਦੱਸਿਆ ਯਾਰ ਖੰਡੇ ਖੁੰਡੇ ਸੀਗੇ ਉਹਨਾਂ ਦੇ ਕੋਲ?
ਹਾਂਜੀ ਹਾਂਜੀ, ਉਹ ਤਾਂ ਸੀਗੇ ਜੀ, ਉਹ ਨਹੀਂ ਕੱਢੇ ਜ਼ਿਆਦਾ ਉਹਨਾਂ ਨੇ।
ਕੋਈ ਪਹਿਲਾਂ ਲੜਾਈ ਝਗੜਾ ਤੁਹਾਡਾ ਉਹਨਾਂ ਦੇ ਨਾਲ?
ਨਹੀਂ ਜੀ, ਪੈਸਿਆਂ ਦਾ ਹੀ ਸੀ ਜੀ।
ਆਏ ਸਾਰੇ ਸਕੂਟਰਾਂ ਤੇ ਹੀ ਆ।
ਪੈਸੇ ਦਾ। ਠੀਕ ਹੈ ਜੀ, ਤੇ ਇੱਕ ਅ, ਸਕੂਟਰ ਹੈ ਜਿਹੜਾ ਅ, ਮੌਕੇ ਤੇ ਜਿਹੜਾ ਹਮਲਾਵਰਾਂ ਦਾ ਕਾਬੂ ਹੋਇਆ, ਉਹ ਵੀ ਤੁਹਾਡੇ ਨਾਲ ਅਸੀਂ ਇਹ ਤਸਵੀਰਾਂ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ।
ਹਾਂਜੀ, ਸਕੂਟਰਾਂ, ਮੋਟਰਸਾਈਕਲਾਂ।
ਇਹ ਐਕਟਿਵਾ ਦੱਸਿਆ ਜਾ ਰਿਹਾ ਹੈ ਕਿ ਇਸ ਨੂੰ ਸੁੱਟ ਕੇ ਜਿਹੜਾ ਇੱਥੇ ਉਹ ਭੱਜ ਚੁੱਕੇ ਨੇ, ਤਾਂ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹ ਮੌਕੇ ਤੇ ਉਹ ਪਹੁੰਚ ਚੁੱਕਿਆ ਹੈ ਜੀ। ਤੇ ਇਹ ਗੱਡੀ ਹੈ ਆਪਣੀ ਐਕਟਿਵਾ ਜਿਹੜੀ ਛੱਡ ਕੇ ਇੱਥੋਂ ਉਹ ਭੱਜੇ ਨੇ। ਤੇ ਪੁਲਿਸ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਤੇ ਜਾਣਕਾਰੀ ਅਹ, ਅਹ, ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕੁਝ ਹੁਣ ਪੁਲਿਸ ਵੱਲੋਂ ਜਿਹੜੀ ਉਹ ਕਾਰਵਾਈ ਕੀਤੀ ਜਾ ਰਹੀ ਹੈ।